ਬਿਲਕੁਲ ਮਾਲਵਿੰਦਰ ਮਾਲੀ ਦੇ ਪੱਖ ਦੇ ਵਿੱਚ ਪ੍ਰੋਟੈਸਟ ਹੋ ਰਿਹਾ। ਸਰਕਾਰ ਨੇ ਜਿਵੇਂ ਜਿਵੇਂ ਬੀਜੇਪੀ ਕਰਦੀ ਆ, ਕੇਜਰੀਵਾਲ ਖਿਲਾਫ ਕੀਤਾ, ਉਹ ਬਿਲਕੁਲ ਲੋਕਾਂ ਨੂੰ ਲੱਗਦਾ ਵੀ ਕੇਜਰੀਵਾਲ ਨੂੰ ਗਲਤ ਫਸਾਇਆ ਗਿਆ ਵਿਰੋਧੀ ਧਿਰ ਦੀ ਆਵਾਜ਼ ਦਬਾਉਣ ਕਰਕੇ। ਰਾਹੁਲ ਗਾਂਧੀ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। aam aadmi party ਜਿਹੜੀ ਪੰਜਾਬ ਦੇ ਵਿੱਚ ਸਰਕਾਰ ਬਣਾਉਂਦੀ ਆ, ਬਹੁਤ ਵੱਡੇ ਪੱਧਰ ਤੇ ਉਹਨਾਂ ਨੂੰ ਲੋਕ ਆਪਦੇ ਮਤਲਬ ਪੱਖ ਦੇ ਵਿੱਚ ਉਹਨਾਂ ਦੇ ਖੜਦੇ ਨੇ। ਅੱਜ ਉਹੀ ਸਰਕਾਰ ਤਿੰਨ ਸਾਲਾਂ ਬਾਅਦ ਜਦੋਂ ਉਹਨਾਂ ਦਾ ਜ਼ੀਰੋ, ਮਤਲਬ ਆਪਾਂ ਕਹੇ ਵੀ ਸੌ ਦੇ ਵਿੱਚੋਂ ਵੀ ਜ਼ੀਰੋ ਆ ਉਹਨਾਂ ਦਾ ਕੰਮਕਾਰ ਦਾ ਜਿਹੜਾ ਰਿਜ਼ਲਟ ਆ, ਉਸ ਤੋਂ ਬਾਅਦ ਜਦੋਂ ਕੋਈ ਸਰਕਾਰ ਦੇ ਵਿੱਚ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦਾ ਜਾਂ ਸਰਕਾਰ ਤੋਂ ਬਾਹਰ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਦਬਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਔਰ ਇਹ ਤੋਂ ਸਾਫ਼ ਦਿਖਦਾ ਕਿ ਜਿਹੜਾ ਪਰਚਾ ਐਫ ਆਈ ਆਰ ਆ, ਉਹਦੇ ਵਿੱਚ ਕੁਝ ਵੀ ਸਾਬਤ ਨਹੀਂ ਹੋ ਰਿਹਾ। ਐਫ ਆਈ ਆਰ ਸਾਰਿਆਂ ਨੇ ਪੜ੍ਹੀ ਹੈ, ਸਰਕੂਲੇਟ ਹੋਈ ਹੈ, ਲੋਕਾਂ ਨੂੰ ਪਤਾ ਕਿ ਇਹ ਮਾਲਵਿੰਦਰ ਮਾਲੀ ਉਹ ਲੋਕ, ਮਤਲਬ ਉਹ ਬੰਦਾ ਜਿਹਨੇ ਸ਼ਰੇਆਮ ਅਕਾਲੀਆਂ ਵੇਲੇ ਵੀ, ਕਾਂਗਰਸੀਆਂ ਵੇਲੇ ਵੀ ਤੇ aam aadmi party ਵੇਲੇ ਵੀ ਲੋਕਾਂ ਦੇ ਮੁੱਦਿਆਂ ਦੀ ਗੱਲ ਕੀਤੀ ਆ, ਕੋਈ ਵੀ ਵਧਵੀਂ ਗੱਲ ਨਹੀਂ ਕੀਤੀ। ਤਾਂ ਲੋਕਤੰਤਰ ਦੇ ਵਿੱਚ ਅਧਿਕਾਰ ਹੁੰਦਾ ਹਰੇਕ ਬੰਦੇ ਨੂੰ ਆਪਦੀ ਗੱਲ ਰੱਖ ਸਕੇ। ਅੱਜ ਮਾਲਵਿੰਦਰ ਮਾਲੀ ਜੀ ਦੇ ਪੱਖ ਦੇ ਵਿੱਚ ਇਹ ਮੁਜ਼ਾਹਰਾ ਹੋ ਰਿਹਾ।
ਦੇਖੋ, ਗੱਲ ਹੈ ਕਿ ਮੈਂ ਮਾਲਵਿੰਦਰ ਮਾਲੀ ਨੂੰ ਅੱਸੀ ਵਿਆਂ ਤੋਂ ਜਾਣਦਾ। ਮਾਲੀ ਨੇ ਆਪਣਾ ਸਟੂਡੈਂਟ ਆਰਗੇਨਾਈਜੇਸ਼ਨ ਦਾ ਜਿਹੜਾ ਜੀਵਨ ਹੈ, ਇਹ ਬਠਿੰਡਾ ਦੇ ਰਜਿੰਦਰਾ ਕਾਲਜ ਤੋਂ ਸ਼ੁਰੂ ਕੀਤਾ ਸੀ। ਇਸ ਬੰਦੇ ਦੇ ਵਿੱਚ ਹਜ਼ਾਰ ਨੁਕਸ ਹੋ ਸਕਦੇ ਹੈ, ਲੇਕਿਨ ਇਹ ਬੰਦਾ ਕਦੇ ਕਮਿਊਨਲ ਨਹੀਂ ਹੋ ਸਕਦਾ। ਇਹਦੇ ਵਾਸਤੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਭ ਇੱਕ ਹੈ। ਇਹ ਗੁਰੂ ਨਾਨਕ ਦੇਵ ਸਾਹਿਬ ਦਾ ਜਿਹੜਾ ਫਾਲ ਫਲਸਫਾ ਹੈ, ਮਾਨਸ ਕੀ ਜਾਤ ਸਭ ਹੈ ਇੱਕੋ ਪਹਿਚਾਨ। ਮੈਂ ਸਮਝਦਾ ਮਾਲੀ ਦੇ ਉੱਤੇ ਇਹ ਐਫ ਆਈ ਆਰ ਦਰਜ ਕਰਕੇ ਜਮਹੂਰੀਅਤ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਔਰ ਉਸ ਤਾਕਤ ਨੇ, ਉਸ ਸਰਕਾਰ ਨੇ ਕੀਤੀ ਹੈ ਜਿਹੜੀ ਸਰਕਾਰ ਖੁਦ ਡੈਮੋਕ੍ਰੇਸੀ ਦੇ ਸੋਹਲੇ ਗਾਉਂਦੀ ਹੋਈ ਪਾਵਰ ਚ ਆਈ ਸੀ। ਮੇਰੇ ਯਾਦ ਹੈ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਹੈ ਕਿ ਮੈਂ ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਮੇਰੀ ਮਕਬੂਲੀਅਤ ਹੋਈ। ਕਾਹਦਾ ਕਰਕੇ? ਕੁਲਫੀ ਗਰਮਾ ਗਰਮ। ਕੁਲਫੀ ਗਰਮਾ ਗਰਮ ਵੀ ਤਾਂ ਉਹੀ ਕੁਝ ਕਹਿੰਦੀ ਹੈ ਜੋ ਕੁਝ ਮਾਲੀ ਨੇ ਕਿਹਾ। ਮਾਲੀ ਨੇ ਕੋਈ ਵੱਖਰਾ ਨਹੀਂ ਕਿਹਾ, ਲੇਕਿਨ ਮਾਲੀ ਨੂੰ ਗ੍ਰਿਫਤਾਰ ਕਰਨ ਦਾ ਮਤਲਬ ਇਹ ਹੈ ਕਿ ਜਮਹੂਰੀਅਤ ਦਾ ਗਲਾ ਘੁੱਟਣਾ, ਲੋਕ ਆਵਾਜ਼ ਬੰਦ ਕਰਨੀ, ਇਹ ਬੰਦ ਹੋ ਨਹੀਂ ਸਕਦੀ। bhagwant mann ਹੋਰਾਂ ਨੂੰ ਬਹੁਤ ਵੱਡਾ ਭੁਲੇਖਾ ਹੈ। ਇੱਥੇ ਵੱਡੇ ਵੱਡੇ ਲੋਕ ਆਏ ਤੇ ਬੜੇ ਬੜੇ ਚਲੇ ਗਏ ਹੈ। ਜਿਨ੍ਹਾਂ ਲੋਕਾਂ ਬਾਰੇ ਇਹ ਸੋਚਦੇ ਸੀ ਕਿ ਉਹ ਕਦੇ ਇੱਥੋਂ ਖਤਮ ਹੀ ਨਹੀਂ ਹੋ ਸਕਦੇ, ਅੱਜ ਉਹਨਾਂ ਦੇ ਸਿਵਿਆਂ ਦੇ ਉੱਤੇ ਕੋਈ ਦੀਵਾ ਨਹੀਂ ਜਗਾਉਂਦਾ। ਇਹ ਚਾਰ ਦਿਨਾਂ ਦੀ ਖੇਡ ਆ, ਪਤਾ ਨਹੀਂ ਕੀ ਹੈ, ਇੱਕ ਸੁਪਨਾ ਜਿਹਾ ਆ ਜਾਂਦਾ ਹੁੰਦਾ ਵੀ ਅਸੀਂ ਸੱਤਾ 'ਚ ਹੈ। ਲੇਕਿਨ ਇਹੋ ਜਿਹੇ ਲੋਕ ਹਮੇਸ਼ਾ ਜਿਉਂਦੇ ਰਹਿੰਦੇ ਆ। ਮਾਲਵਿੰਦਰ ਮਾਲੀ ਕੋਈ ਸਧਾਰਨ ਆਦਮੀ ਨਹੀਂ, ਸਗੋਂ ਉਹਦੇ ਤੇ ਮੁਕੱਦਮਾ ਦਰਜ ਕਰਕੇ, ਉਹਦੀ ਗ੍ਰਿਫਤਾਰੀ ਕਰਕੇ ਉਹਦੀ ਮਕਬੂਲੀਅਤ 'ਚ ਹੋਰ ਵਾਧਾ ਕਰਤਾ। ਮੈਂ ਇੱਕ ਅਜੀਬ ਗੱਲ ਦੱਸਦਾ ਤੁਹਾਨੂੰ, ਕਿਉਂਕਿ ਮੈਂ ਕਈ ਇੰਟਰਨੈਸ਼ਨਲ ਪਲੇਟਫਾਰਮਾਂ ਤੇ ਵੀ ਕੰਮ ਕਰਦਾ। ਇਸ ਵੇਲੇ ਭਾਰਤ ਨਾਲੋਂ ਜ਼ਿਆਦਾ ਕੌਮਾਂਤਰੀ ਜਗਤ ਦੇ ਵਿੱਚ ਮਾਲਵਿੰਦਰ ਮਾਲੀ ਦਾ ਹੀ ਗ੍ਰਿਫਤਾਰੀ ਦਾ ਵਿਰੋਧ ਹੋ ਰਿਹਾ। ਕੱਲਾ ਕੋਈ ਚੰਡੀਗੜ੍ਹ ਨਹੀਂ, ਬਠਿੰਡਾ ਨਹੀਂ, ਛੱਡ ਦਿਓ ਇਸ ਗੱਲ ਨੂੰ, ਕੌਮਾਂਤਰੀ ਪੱਧਰ ਤੇ। ਸਵੇਰੇ ਮੈਂ ਇੱਕ ਪ੍ਰੋਗਰਾਮ ਕੀਤਾ, ਉਹ ਪ੍ਰੋਗਰਾਮ ਟੋਟਲ ਦਾ ਟੋਟਲ ਹੀ ਮਾਲੀ ਨੂੰ ਸਮਰਪਿਤ ਹੋ ਗਿਆ, ਕਿਉਂਕਿ ਲੋਕ ਕਾਲਾਂ ਕਰ ਕਰਕੇ ਕਹਿ ਰਹੇ ਸੀ ਕਿ ਮਾਲੀ ਨਾਲ ਜਿਹੜੀ ਹੋਈ ਹੈ ਜ਼ਿਆਦਤੀ ਹੋਈ ਹੈ। ਇਹ ਮਤਲਬ ਮੈਂ ਕਹੂੰਗਾ ਕਿ ਕਮਲੀ ਤੇ ਦੂਜੀ ਪੈ ਗਈ ਸਿਵਿਆਂ ਦੇ ਰਾਹ, aam aadmi party ਸਿਵਿਆਂ ਦੇ ਰਾਹ ਪੈ ਚੁੱਕੀ ਹੈ।
ਜਦੋਂ ਮੋਦੀ ਜੀ ਆਪਣੇ ਆਪ ਨੂੰ ਮਹਾਮਾਨਵ ਕਹਿੰਦੇ ਨੇ ਤੇ ਉਹ ਆਪਣੀ ਤੁਲਨਾ ਕਿਹਦੇ ਨਾਲ ਕਰਦੇ ਨੇ?
ਇਹ ਇੱਕ ਦੇਖਣ ਵਾਲੀ ਗੱਲ ਹੈ। ਤੇ ਅਜੇ ਤੱਕ ਜਿਹੜੇ ਜੈਨ ਸਾਹਿਬ ਸੀਗੇ, ਕਿਉਂ ਨਹੀਂ ਬੋਲੇ? ਉਹਨਾਂ ਦੀਆਂ ਭਾਵਨਾਵਾਂ ਹਰਟ ਹੋਈਆਂ ਕਿ ਨਹੀਂ ਹੋਈਆਂ? ਉਹ ਕਿਹੜੇ ਮਹਾਮਾਨਵ ਨਾਲ ਗੱਲ ਕੀਤੀ ਹੈ ਉਹਨਾਂ ਨੇ, ਮੋਦੀ ਜੀ ਨੇ? ਇਹ ਜੈਨ ਸਾਹਿਬ ਨੂੰ ਜ਼ਰੂਰਤ ਹੋਈ ਹੈ ਪੁੱਛਣ ਦੀ? ਨਹੀਂ ਹੋਈ। ਜੇ ਹੋਈ ਹੁੰਦੀ ਤੇ ਅੱਜ ਤੱਕ ਉਹਨਾਂ ਨੇ ਪੁੱਛ ਲਿਆ ਹੁੰਦਾ। ਇਹ ਜਿਹੜੀ Malvinder Singh Mali ਦਾ ਅਰੈਸਟ ਹੈ, ਜੇ ਇਹਦੀ ਐਫ ਆਈ ਆਰ ਨੂੰ ਦੇਖੋ ਤੇ ਇਹਦੇ ਵਿੱਚ ਨਾ ਅੱਲੇ ਨਾ ਪੱਲੇ ਤੇ ਨਾ ਥੱਲੇ, ਕੱਖ ਵੀ ਨਹੀਂ ਹੈਗਾ। ਤੇ ਜੇ ਜੈਨ ਸਾਹਿਬ ਨੂੰ ਕਿਧਰੇ ਕੰਪਨਸੇਸ਼ਨ ਫੇਸ ਕਰਨਾ ਪੈ ਗਿਆ ਤੇ ਡੈਫਾਮੇਸ਼ਨ ਫੇਸ ਕਰਨੀ ਪੈ ਗਈ, ਤੇ ਜੈਨ ਸਾਹਿਬ ਦਾ ਜਿਹੜਾ ਹੈ ਕੁੱਲੀ ਜੁੱਲੀ ਸਭ ਕੁਝ ਵਿਕ ਜਾਣਾ ਇਹਦੇ ਵਿੱਚ। ਤੇ ਜੇ ਇਹ ਵੀ ਦੇਖਿਆ ਜਾਏ ਤੇ ਜੈਨ ਸਾਹਿਬ ਦੀਆਂ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਆ ਰਹੀਆਂ ਫੋਟੋਗ੍ਰਾਫ aam aadmi party ਦੇ ਮੰਤਰੀਆਂ ਨਾਲ, ਸੰਤਰੀਆਂ ਨਾਲ ਤੇ ਜੰਤਰੀਆਂ ਨਾਲ, ਉਹਨੂੰ ਵੀ ਜੇ ਤੁਸੀਂ ਦੇਖ ਲਓ ਤੇ ਆਪਣੇ ਆਪ ਦੇ ਵਿੱਚ ਇੱਕ ਵਿਚਾਰ ਹੈ। ਤੇ ਇਹ ਇੱਕ ਜੇ ਇਹ ਕਹਿ ਲਿਆ ਜਾਵੇ ਇੱਕ ਸਾਜ਼ਿਸ਼ ਹੈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਇਹ ਜਿਹੜੀ ਗੱਲ ਹੈ ਨਹੀਂ ਹੋਣੀ ਚਾਹੀਦੀ ਸੀ।
ਕਾਨੂੰਨੀ ਤੌਰ ਦੇ ਉੱਤੇ Malvinder Singh Mali ਕੀ ਕਿਧਰੇ ਬਚ ਸਕਦੇ ਆ?
ਉਹ ਤਾਂ ਬਚੇ ਹੋਏ ਨੇ, ਹੁਣ ਬਚਣਾ ਤਾਂ ਸਰਕਾਰ ਨੂੰ ਪਏਗਾ। ਆ ਜਿਹੜੀ ਸੱਥ ਚੱਲੀ ਹੈ, ਇਸ ਸੱਥ ਨੇ ਕਿਹਨੂੰ ਨੱਥ ਪਾਣੀ ਹੈ, ਇਹ ਤੁਸੀਂ ਆਉਣ ਵਾਲੇ ਦਿਨਾਂ ਹੀ ਦੇਖੋਗੇ। ਤੇ ਇਹ ਵੀ ਦੇਖੋਗੇ ਕਿ ਕਿੰਨੀ ਉਥਲ ਪੁਥਲ ਹੁੰਦੀ ਹੈ। ਜੇ ਇਹ ਗੱਲ ਕਹਿ ਲਈ ਜਾਏ, ਹਮ ਕरें तो ਬਦਮਾਸ਼ੀ, ਉਹ ਕਰੇ तो ਲੀਲਾ, ਜੋ ਇਹ aam aadmi party ਵਾਲੇ ਕਰਦੇ ਨੇ, ਇਹਨਾਂ ਦੀ ਲੀਲਾ।
ਸਰ, ਇੱਕ ਸਵਾਲ ਇੰਪੋਰਟੈਂਟ ਬਹੁਤ ਆ। ਤੁਸੀਂ ਉਹ ਅਰੈਸਟ ਵਾਲਾ ਵੀਡੀਓ ਦੇਖਾ ਦੇਖਿਆ ਹੋਵੇਗਾ, ਜਦੋਂ ਮਾਲੀ ਸਾਹਿਬ ਨੂੰ ਅਰੈਸਟ ਕਰਨ ਜਾਂਦੇ ਆ ਪੁਲਿਸ ਵਾਲੇ, ਉੱਥੇ ਕਹਿ ਰਹੇ ਆ ਕਿ ਤੁਸੀਂ ਸ਼ਰਾਬ ਪੀਤੀ ਹੋਈ ਹੈ, ਘਰ 'ਚ ਬੈਠੇ ਸੀ ਉਹ। ਉਹ ਸ਼ਰਾਬ ਪੀਣ ਵਾਲਾ ਕੀ ਗੱਲ ਕੀ ਗੈਰ ਕਾਨੂੰਨੀ ਸੀ ਮਾਲਵਿੰਦਰ ਮਾਲੀ?
ਘਰ 'ਚ ਬਹਿ ਕੇ ਬੰਦਾ ਜੋ ਮਰਜ਼ੀ ਕਰੇ, ਇਹਨਾਂ ਨੇ ਝਾਤੀ ਕਿਉਂ ਮਾਰੀ? ਰਾਈਟ ਟੂ ਪ੍ਰਾਈਵੇਸੀ ਨੂੰ ਉਹਨਾਂ ਨੇ ਡਿਸਟਰੋਏ ਕੀਤਾ ਮਾਲੀ ਸਾਹਿਬ ਦੀ ਨੂੰ। ਕਿਹੜੀ ਜ਼ਰੂਰਤ ਨਾਲ ਗਏ ਸੀ? ਤੁਸੀਂ ਟਾਈਮ ਦੇਖੋ ਐਫ ਆਈ ਆਰ ਦਾ, ਸੱਤ ਵੱਜ ਕੇ ਪੰਜ ਮਿੰਟ, ਸੱਤ ਵੱਜ ਕੇ ਪੰਜ ਮਿੰਟ ਤੇ ਸਾਢੇ ਅੱਠ ਵਜੇ ਅਰੈਸਟ ਵੀ ਪੈ ਗਿਆ। ਕਿੰਨੀ ਮੁਸਤੈਦੀ ਨਾਲ ਕੰਮ ਕੀਤਾ ਹੈ ਡੀ ਜੀ ਪੀ ਗੌਰਵ ਯਾਦਵ ਦੀ ਜਿਹੜੀ ਪੁਲਿਸ ਹੈ, ਕਿੰਨੀ ਮੁਸਤੈਦ ਹੈ। bhagwant mann ਦੀ ਕਿੰਨੀ ਹੋਮ ਮਿਨਿਸਟਰੀ ਜਿਹੜੀ ਹੈ ਮੁਸਤੈਦ ਹੈ। ਇਸ ਦੇ ਉੱਤੇ ਪਦਮ ਸ਼੍ਰੀ ਮਿਲਣਾ ਚਾਹੀਦਾ ਇਹਨਾਂ ਸਾਰਿਆਂ ਨੂੰ ਜਾਂ ਨਹੀਂ ਮਿਲਣਾ ਚਾਹੀਦਾ, ਇਹ ਹੁਣ ਫੇਰ ਇਹ ਵਿਚਾਰੇ ਵੇਖਣਗੇ ਕਿ ਜੇ ਅਸੀਂ ਐਡਾ ਵੱਡਾ ਕੰਮ ਕਰਤਾ, ਕੱਦੂ ਹੀ ਤੀਰ ਮਾਰ ਦਿੱਤਾ, ਤੇ ਮੋਦੀ ਸਾਹਿਬ ਸਾਨੂੰ ਰਿਕਮੈਂਡ ਕਰਦੇ ਨੇ ਪਦਮ ਸ਼੍ਰੀ ਲਈ ਜਾਂ ਨਹੀਂ ਕਰਦੇ। ਇਹ ਵੀ ਇੱਕ ਆਉਣ ਵਾਲੇ ਦਿਨਾਂ ਦੀ ਗੱਲ ਹੋਏਗੀ। ਤੇ ਇੱਕ ਹੋਰ ਗੱਲ ਤੁਹਾਡੇ ਨਾਲ ਸਾਹਮਣੇ, ਜੇ ਕੇਜਰੀਵਾਲ ਨੂੰ ਜ਼ਿਆਦਤੀ ਝੱਲਣੀ ਪਈ ਹੈ, ਉਹ ਸੱਚਾ ਸੁੱਚਾ ਸੀ, ਆ ਗਿਆ ਛੇ ਮਹੀਨੇ ਬਾਅਦ, ਤੇ ਜੇ ਮਾਲੀ ਸਾਹਿਬ ਸੱਚੇ ਸੁੱਚੇ ਹੈ ਤੇ ਮਾਲੀ ਸਾਹਿਬ ਵੀ ਆਉਣਗੇ, ਬਾਹਰ ਆਉਣਗੇ। ਉਹਨਾਂ ਦੀ ਨਿਰਪੱਖ ਸੋਚ ਜਿਹੜੀ ਆ, ਉਸ ਸੋਚ ਦੇ ਉੱਤੇ ਜਿਹੜਾ ਅੰਕੁਸ਼ ਲਗਾਉਣਾ ਜਿਹੜਾ ਪੰਜਾਬ ਦੀ ਪ੍ਰਗਤੀ ਨੂੰ ਡਿਸਟਰੋਏ ਕਰਨ ਦੇ ਬਰਾਬਰ ਹੈ। ਜਿਹੜੀ ਸਰਕਾਰ ਆਲੋਚਨਾ ਨਹੀਂ ਝੱਲ ਸਕਦੀ ਆਪਣੀ, ਉਹਨਾਂ ਦੀ ਗੱਲ ਦੇ ਉੱਤੇ ਅਮਲ ਨਹੀਂ ਕਰ ਸਕਦੀ, ਆਪਣੇ ਨੁਕਸਾਂ ਨੂੰ ਦੂਰ ਨਹੀਂ ਕਰ ਸਕਦੀ, ਤੇ ਮੇਰਾ ਖਿਆਲ ਹੈ ਕਿ ਆਮ ਆਦਮੀ ਜੋ ਮਾਲੀ ਸਾਹਿਬ ਹਨ, ਤੇ ਕੱਲ ਮੈਂ ਵੀਡੀਓ ਪਾਈ ਸੀ ਆਪਣੇ YouTube channel advocate Jagmohan Singh Bhatti ਤੇ, ਆਪ ਦਾ ਮਾਲੀ ਐਂਡ malvinder singh mali, ਬੜੇ ਲੋਕਾਂ ਨੇ ਸਲਾਹੀ ਏ, ਸਾਰੀ ਗੱਲ ਕੀਤੀ ਏ। ਡਾਕਟਰ ਪਿਆਰੇ ਲਾਲ ਗਰਗ ਜੀ ਨੇ ਇਸ ਇੰਟਰਵਿਊ ਵਿੱਚ ਮੇਰਾ ਸਾਥ ਤੇ ਸਹਿਯੋਗ ਦਿੱਤਾ ਹੈ। ਧੰਨਵਾਦੀ ਹਾਂ ਉਹਨਾਂ ਦੇ, ਜਿਹੜੀ ਇਦਾਂ ਦੀ ਨਿਰਪੱਖ ਸੋਚ, ਨਿਰਪੱਖ ਆਵਾਜ਼ ਪੰਜਾਬ ਦੇ ਹਿੱਤ ਵਾਸਤੇ ਚੱਲਦੀ ਏ। ਇਹ ਅੱਜ ਆਏ ਸੱਜਣਾ ਦਾ ਵੀ ਧੰਨਵਾਦ ਹੈ ਜਿਹੜੇ ਆਏ ਨੇ, ਤੇ ਇਹ ਆਵਾਜ਼ ਕਿੱਥੋਂ ਤੱਕ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਪਹੁੰਚੀ ਏ, ਇਹਦੇ ਆਉਣ ਵਾਲੇ ਦਿਨਾਂ ਵਿੱਚ ਦੂਰ ਰਸ ਨਤੀਜੇ ਜਿਹੜੇ ਆ aam aadmi party ਤੇ aam aadmi party ਦੀ ਸਰਕਾਰ ਨੂੰ ਤੇ ਇਹਨਾਂ ਦੇ ਲੀਡਰਾਂ ਨੂੰ ਝੱਲਣੇ ਪੈਣਗੇ।
Thank.